ਹਾਂਜੀ ਵੀਰੇ, ਆਹ ਦੇਖੋ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਹਾਨੀ ਜੀ ਲੋਕਾਂ ਦੇ ਵਿੱਚ ਕਿਵੇਂ ਵਿਚਰਦੇ ਨੇ, ਕਿਵੇਂ ਲੋਕਾਂ ਦੇ ਵਿੱਚ ਜਾ ਕੇ ਪਾਣੀ ਦੇ ਵਿੱਚ ਉਹਨਾਂ ਦੀ ਸੇਵਾ ਕਰਦੇ ਨੇ। ਸਲੂਟ ਆ ਦਿਲੋਂ, ਵੀਡੀਓ ਸ਼ੇਅਰ ਕਰੋ।
ਹਾਂਜੀ, ਮੈਂ ਰੋਡ ਤੋਂ ਥੱਲੇ ਕਰ, ਰੋਡ ਤੇ ਥੱਲੇ ਆ ਤੂੰ। ਹਾਂ, ਇਹ ਜੱਸੜ ਹੀ ਆ।
ਜੱਸੜ ਹੀ ਹੈ, ਜੱਸੜ ਦੇ ਡੇਰੇ ਨੇ।
ਹਾਂ, ਨਹੀਂ ਜੱਸੜ ਦੇ। ਤੁਸੀਂ ਆਪਣੇ ਪਿੰਡ ਦੀ ਜ਼ਿੰਮੇਵਾਰੀ ਬਾਹਰ ਜਾ ਦਸ ਪੰਦਰਾਂ ਘਰ ਆ ਗਿਆ ਕੁੱਤੇ ਨੂੰ। ਇਹ ਸਿੱਧੇ ਜਾ ਰਹੇ ਜੀ।
ਪਾਣੀ ਵਧਿਆ ਤਾਂ ਨਹੀਂ ਹੈਗਾ ਨਾ?
ਘਟਿਆ ਦੋ ਫੁੱਟ ਕਮ ਹੈ। ਹਾਂ, ਦੋ ਫੁੱਟ ਘੱਟ ਆ। ਢਾਈ ਫੁੱਟ ਕੱਲ ਐਨਡੀਆਰਐਫ ਦੀ ਟੀਮ ਆਈ ਸੀ ਨਾਲ ਸਾਡੇ।
ਇਹ ਇਹ ਆਉਣਾ ਨਹੀਂ ਚਾਹੁੰਦੇ।
ਇਹ ਨਹੀਂ ਆਉਣਾ, ਇਹਦੇ ਚੋਰੀ ਦਾ ਡਰ ਆ। ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ
ਚੱਲ ਪਾਓ।
ਆ ਜਾਓ ਜਥੇਦਾਰ ਜੀ।
ਚੱਲ ਪਾਓ।
ਬਿਠਾ ਲਾਂਗੇ ਇਹਨਾਂ ਨੂੰ। ਆ ਜਾਓ ਮਗਰ ਆ ਜਾਓ।
ਹਾਂਜੀ ਹਾਂਜੀ। ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ,
ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ।
ਸੱਚੀ ਗੱਲ ਜੀ।
ਮੈਂ
ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਤੋਂ ਦੱਸਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਾਓ, ਤੁਹਾਡੇ ਸਮਾਨ ਨੂੰ ਕੁਝ ਨਹੀਂ ਹੁੰਦਾ।
ਪਤਾ ਕੀ ਬੇਟਾ, ਸਾਡੇ ਮੈਂ ਥੋੜਾ ਜ਼ਿਆਦਾ ਪਿੱਛੇ ਫਿਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ, ਚੋਰ ਬੜੇ ਨੇ, ਸਮਾਨ ਬੜਾ।
ਥੋੜਾ ਜਾਂਦੇ ਹੁੰਦੀ ਜ਼ਿਆਦਾ।
ਨਹੀਂ, ਅਹ, ਕੋਈ ਲੇਡੀਜ਼ ਹੈਗੀ ਆ ਵਿੱਚ? ਲੇਡੀਜ਼ ਨੂੰ ਤਾਂ ਭੇਜ ਦਿਓ। ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ। ਲੇਡੀਜ਼ ਤਾਂ ਭੇਜ ਹੀ ਦਿਓ। ਕਿੰਨੇ ਲੋਕ ਹੈਗੇ ਉੱਥੇ?
ਸਾਡੇ ਇੱਥੇ ਥੋੜੇ ਥੋੜੇ ਲੋਕ ਨੇ, ਇਹਨਾਂ ਡੇਰਿਆਂ 'ਚ ਵੀ ਹੈਗੇ ਨੇ ਥੋੜੇ ਥੋੜੇ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ। ਇਹ ਦੋ ਦੋ ਇੱਕ ਦੀ ਰਹਿ ਗਈ।
ਦੋ ਜੀ ਬੈਠੇ ਨੇ ਇੱਥੇ, ਅਮਲੀ ਬਹੁਤ ਨੇ, ਸਾਡਾ ਸਮਾਨ ਟਕਾਊ ਚੋਰੀ ਕਰਦੇ ਨੇ।
ਇਹ ਦੋ
ਪਾਣੀ ਹੈਗਾ? ਕਿਸ ਚੀਜ਼ ਦੀ ਲੋੜ ਹੈਗੀ? ਮੈਡੀਸਿਨ?
ਲੋੜ ਦੀ ਦੱਸੀ ਦੇਗੀ।
ਮੈਡੀਕਲ ਕਿੱਟ
ਯਾਦ ਕਰਦੇ ਆ ਰੱਬ ਨੂੰ।
ਮੈਂ
ਨਹੀਂ ਨਹੀਂ ਬਾਬਾ ਜੀ, ਪਲੀਜ਼, ਸਾਡਾ ਫਰਜ਼ ਹੈਗਾ। ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ।
ਵੱਡੀਆਂ ਵੱਡੀਆਂ ਉਮਰਾਂ ਨੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
Thank you. ਆਪ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ, ਕੁਛ ਨਹੀਂ ਹੁੰਦਾ ਹੈ। ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ, ਕੁਛ ਨਹੀਂ ਹੁੰਦਾ। ਤੇ ਕੋਈ ਲੈ ਜਾਓ ਜੇ ਆਪਾਂ।
ਪਿੱਛੇ ਪਿੱਛੇ ਕੋਈ ਦਿੱਕਤ ਨਹੀਂ ਹੈਗੀ। ਮੇਰੀ ਮੇਰੀ ਬੇਨਤੀ ਹੈ ਕਿ ਪਿੱਛੇ ਤੇ ਕੋਈ ਦਿੱਕਤ ਹੈਗੀ?
ਇਹ ਜ਼ਿਆਦਾ ਦਿਨ ਨਹੀਂ ਆ।
ਕੋਈ ਗੱਲ ਨਹੀਂ, ਪਾਣੀ ਜਿਹੜਾ ਹੈਗਾ ਨਾ ਜੀ,
ਇਹ ਲੱਗ ਦੋ ਢਾਈ ਫੁੱਟ ਥਾਂ ਉੱਤਰ ਗਿਆ ਆਪਣਾ ਪਾਣੀ।
ਉਤਰਿਆ ਹੈ।
ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ, ਉਹਨੂੰ ਰਾਸ਼ਨ ਪਾਣੀ ਤੂੜੀ ਤਾੜੀ ਨਹੀਂ ਹੈਗੀ।
ਹਾਂ। ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਰਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ। ਇਹ ਨਾਲ ਹੈਗੇ, ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦਿਓ ਕਿੰਨੇ ਡੰਗਰ ਹੈਗੇ।
ਸਾਡੇ ਉੱਥੇ ਨਾ ਨੰਬਰਦਾਰ ਆ, ਉਹਦੇ ਘਰ ਬੰਦੇ ਨਿਰਮਲ ਸਿੰਘ ਤੇ
ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ, ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਸਾਡੇ ਡੰਗਰ ਉੱਥੇ ਭੁੱਖੇ ਪਏ, ਮੈਂ ਤਾਂ ਹੀ ਚੱਲਿਆ ਪਿੰਡ।
ਉੱਥੇ ਹੀ ਹੈ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ।
ਆਹ ਜਿੰਨੇ ਡੇਰੇ ਆ ਨਾ ਜੀ, ਸਾਰਿਆਂ ਦੇ ਡੰਗਰ ਪਿੰਡ ਗਏ ਨੇ।
ਹਾਂਜੀ, ਪਿੰਡ ਕਿਹਦੇ ਕੋਲ ਹੈ?
ਪਿੰਡ ਜੱਸੜ ਕੋਟੀ ਨੰਬਰਦਾਰ ਵਾ ਤੇ ਨਿਰਮਲ ਸਿੰਘ।
ਆਪਾਂ ਉੱਥੇ ਪਹੁੰਚਾ ਦਿੰਦੇ ਹਾਂ ਕੋਈ।
ਉੱਥੇ ਪਹੁੰਚਾ ਦਿਓ, ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ।
ਤੇ ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਕੋਈ ਗੱਲ ਨਹੀਂ,
ਮੈਡੀਸਿਨ
ਰੱਖ ਲਓ ਫਿਰ ਵੀ।
ਰੱਖ ਲਓ।
ਆਹ ਜਿਹੜੇ ਡੇਰੇ
ਬਾਬਾ ਜੀ ਰੱਖ ਲਓ,
ਕਿੱਟ ਦੇ ਦਿਓ।
ਬੋਤਲਾਂ ਸਾਰੀਆਂ ਪਿੰਡ 'ਚ ਡਿੱਗੀਆਂ
ਅੱਛਾ,
ਬਾਬਾ ਜੀ ਰੱਖ ਲਓ, ਕਿਸੇ ਨੇ ਜ਼ਰੂਰਤ ਪੈ ਜੂਗੀ।
ਤੇ ਇਹ ਜੇ ਹਾਂ।
ਕੋਈ ਰਹੀ ਨਹੀਂ
ਮੈਡੀਕਲ।
ਹੈਲੋ,
ਠੀਕ ਹੈ।
ਇਹਨਾਂ ਦੇ ਘਰੋਂ
ਠੀਕ ਠੀਕ ਹੋ? ਠੀਕ ਹੋ ਆਂਟੀ?
ਧੰਨਵਾਦ। ਅਸੀਂ
ਠੀਕ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ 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 ਸਰ ਜੀ,
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ ਸਾਡੇ ਮਨ ਦੇ ਵਿੱਚ ਸਰ
ਰੋਟੀ ਜਥੇਦਾਰ ਜੀ।
ਕੋਈ ਦਵਾਈ,
ਜੀ, ਸਰ ਜੀ, ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਤੁਹਾਡਾ ਅਸੀਂ ਸਾਡੇ ਦਰਸ਼ਨ ਕਰਦੇ ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਜੋ ਵੀ ਲੇਡੀ ਹੈ ਤੇ ਦਰਿਆ ਦੇ ਕੰਢੇ ਕੋਈ ਵਗ ਰਿਹਾ।
ਬਲੱਡ ਪ੍ਰੈਸ਼ਰ ਦਾ
ਅਸੀਂ ਇਹ ਹਾਥੀ ਦਾ ਹੱਥ ਲੱਗਿਆ ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਡੇ ਆਣ ਆਣ ਕੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ ਹੈ।